ਸਤਿ ਸ਼੍ਰੀ ਅਕਾਲ ਜੀ। 23, 24, 25 ਵਾਲਾ ਜਿਹੜਾ ਸਿਸਟਮ ਲੱਗਣਾ ਸੀ, ਤਾਂ ਕੱਲ 23 ਮਈ ਨੂੰ ਕੋਈ ਆਪਾਂ ਗੱਲ ਕਰੀਏ ਖਾਸ ਵਾਪਰਿਆ ਨਹੀਂ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤੇ ਅੱਜ 24 ਤੇ ਕੱਲ 25 ਹਜੇ ਵੀ ਜਿਹੜੀ ਉਮੀਦ ਬਾਕੀ ਹੈ, ਯਾਨੀ ਕਿ ਅੱਜ ਤੇ ਕੱਲ ਹੋ ਸਕਦਾ ਇੱਕ ਦਿਨ ਵਿੱਚ ਹਜੇ ਵੀ ਜਿਹੜੀ ਕਾਰਵਾਈਆਂ ਹੋਣ ਦੇ ਆਸਾਰ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਆਪਣੇ ਤੇ ਦਿੱਲੀ ਦੇ ਖੇਤਰ ਹੋ ਗਏ, ਅੱਜ ਵੀ ਜਿਹੜਾ ਸੰਭਾਵਨਾ ਹੈਗੀ ਜਾਂ ਕੱਲ ਜਾਂ ਅੱਜ, ਠੀਕ ਹੈ, 2 ਦਿਨਾਂ ਦੇ ਵਿੱਚ ਇੱਕ ਦਿਨ ਚਾਂਸ ਹਜੇ ਵੀ ਬਾਕੀ ਨੇ। ਹਜੇ ਵੀ ਜਿਹੜੇ ਟੁੱਟਵੇਂ ਤੌਰ ਤੇ ਜਿਹੜੇ ਛਰਾਟੇ ਆ ਦਰਜ ਕੀਤੇ ਜਾ ਸਕਦੇ ਨੇ, ਖਾਸ ਕਰ ਆ ਜਿਹੜੇ ਪੂਰਬੀ ਇਲਾਕੇ ਗਏ ਨੇ, ਆ ਪਹਾੜਾਂ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਿਆ, ਠੀਕ ਹੈ, ਜਿਵੇਂ ਆਪਣਾ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ, ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪੱਛਮੀ ਯੂਪੀ ਦੇ ਖੇਤਰ, ਬਾਕੀ ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ ਹੋ ਗਿਆ, ਜਾਂ ਇਸ ਦੇ ਨਾਲ ਜਲੰਧਰ, ਕਪੂਰਥਲਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਠੀਕ ਹੈ, ਇਹਨਾਂ ਖੇਤਰਾਂ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ। ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੇ। ਟੁੱਟਵੀਆਂ ਕਾਰਵਾਈਆਂ ਰਹਿਣਗੀਆਂ, ਯਾਨੀ ਕਿ ਹਨੇਰ ਝੱਖੜ ਹੋ ਸਕਦਾ ਕਾਫੀ ਖੇਤਰਾਂ 'ਚ ਪਹੁੰਚ ਸਕਦਾ ਹੈ। ਤਾਂ ਜਿਹੜਾ ਮੀਂਹ ਹੋਵੇਗਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਪੰਜਾਬ ਦੇ, ਫਰੀਦਕੋਟ, ਮੁਕਤਸਰ ਹੋ ਗਿਆ, ਫਿਰੋਜ਼ਪੁਰ, ਮੋਗਾ ਹੋ ਗਿਆ, ਜਾਂ ਆਪਣੇ ਬਠਿੰਡਾ ਹੋ ਗਿਆ, ਮਾਨਸਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਬੀਕਾਨੇਰ ਆਪਣੇ ਖੇਤਰ ਹੋ ਗਏ, ਦੱਖਣੀ ਜਿਹੜੇ ਆਪਣੇ ਰਾਜਸਥਾਨ ਦੇ ਖੇਤਰ ਹੋ ਗਏ, ਚੂਰੂ ਹੋ ਗਿਆ ਜਾਂ ਸੰਗਰੀਆ ਦੇ ਖੇਤਰ, ਇੱਥੇ ਵੀ ਕਿਤੇ ਕਿਤੇ ਚਾਂਸ ਹੈਗੇ ਨੇ। ਇੱਥੇ ਹੋ ਸਕਦਾ ਹਨੇਰੀ ਜਿਹੜੀ ਕਈ ਖੇਤਰਾਂ ਵਿੱਚ ਪਹੁੰਚ ਸਕਦੀ, ਮੀਂਹ ਹੋ ਸਕਦਾ ਟੁੱਟਵੇਂ ਜਿਹੜੇ ਰਹਿ ਸਕਦੇ ਕਿਤੇ ਕਿਤੇ, ਇੱਥੇ ਵੀ ਚਾਂਸ ਹੈਗੇ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਜਿਹੜੇ ਜ਼ਿਲ੍ਹੇ ਬੋਲੇ ਨੇ ਪਹਿਲਾ ਨੰਬਰ ਉੱਥੇ ਜ਼ਿਆਦਾ ਸੰਭਾਵਨਾ ਰਹੀ। ਕਿਤੇ ਕਿਤੇ ਹੋ ਸਕਦਾ ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅੱਜ ਵੀ ਪੂਰਾ ਚੱਲ ਰਿਹਾ, ਠੀਕ ਹੈ, 24 ਮਈ 2025 ਨੂੰ, ਕੱਲ 25 ਨੂੰ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ। ਨਮੀ ਪਿਛਲੇ 2 ਦਿਨਾਂ ਤੋਂ ਪੂਰਾ ਚੱਲ ਰਿਹਾ, 3 ਦਿਨਾਂ ਤੋਂ, ਠੀਕ ਹੈ, ਤੇ ਨਮੀ ਕਾਫੀ ਬਣੀ ਹੋਈ ਹੈ, ਟੈਂਪਰੇਚਰ ਵੀ ਕਾਫੀ ਜਿਹੜੇ ਵਧੇ ਨੇ, 40 ਜਿਹੜੇ ਪਲੱਸ, ਕਿਤੇ ਕਿਤੇ 40 ਤੋਂ ਥੱਲੇ ਵੀ ਰਿਕਾਰਡ ਦਰਜ ਕੀਤੇ ਗਏ ਨੇ, 37, 38 ਤੋਂ ਲੈ ਕੇ 39, 40, ਕਿਤੇ ਕਿਤੇ 41, 42 ਜਿਹੜੇ ਦਰਜ ਕੀਤੇ ਜਾ ਰਹੇ ਨੇ। ਤੇ ਟੈਂਪਰੇਚਰ ਜਦੋਂ 40 ਤੋਂ ਪਲੱਸ ਹੁੰਦੇ ਦੁਪਹਿਰ ਸ਼ਾਮ ਦੇ ਆਸ-ਪਾਸ ਗਰਜ ਚਮਕ ਬੱਦਲ ਬਣਦੇ, ਠੀਕ ਹੈ, ਨਮੀ ਵਧਣ ਦੇ ਨਾਲ ਟੈਂਪਰੇਚਰ ਜਿਹੜੇ 40 ਪਲੱਸ ਜਾਂਦੇ ਨੇ। ਦੁਪਹਿਰ ਸ਼ਾਮ ਦੇ ਅਚਾਨਕ ਜਿਹੜੇ ਗਰਜ ਚਮਕ ਬੱਦਲ ਬਣਦੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤੇ ਅੱਜ 24 ਤੇ ਕੱਲ 25 ਜਿਹੜੀ ਹਜੇ ਵੀ ਆਪਾਂ ਗੱਲ ਕਰੀਏ ਉਮੀਦ ਬਾਕੀ ਏ, ਹਜੇ ਵੀ ਜਿਹੜੇ ਚਾਂਸ ਹੈਗੇ ਨੇ ਕਿਤੇ ਕਿਤੇ ਅੱਜ ਜਾਂ ਕੱਲ, ਠੀਕ ਹੈ, 2 ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰ ਜਿਹੜੇ ਪ੍ਰਭਾਵਿਤ ਹੋ ਸਕਦੇ, ਇੱਕ ਦਿਨ ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਜੇਕਰ ਅੱਜ ਸਿਸਟਮ ਲੱਗਦਾ ਤਾਂ ਕੱਲ ਹੋ ਸਕਦਾ ਨਾ ਲੱਗੇ ਜਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਜੇਕਰ ਅੱਜ ਨਹੀਂ ਲੱਗਦਾ ਤੇ ਕੱਲ ਪੂਰੀ ਪੂਰੀ ਉਮੀਦ ਕੱਲ ਲੱਗਣ ਦੇ ਆਸਾਰ ਨੇ। ਤਾਂ ਉਸ ਤੋਂ ਪਹਿਲਾਂ ਆਪਾਂ ਦੱਸਿਆ ਸੀ 19, 20 ਨੂੰ, ਤਾਂ ਫਿਲਹਾਲ ਉਹ ਕੋਈ ਵੀ ਆਪਾਂ ਜਿਹੜਾ ਸਿਸਟਮ ਨਹੀਂ ਲੱਗਾ। ਤੇ ਅੱਜ ਕੱਲ ਯਾਨੀ ਕਿ 23, 24, 25 ਵਾਲਾ ਸਿਸਟਮ ਕਿਹਾ ਸੀ, ਤਾਂ 23 ਨੂੰ ਤਾਂ ਕੁਛ ਨਹੀਂ ਵਾਪਰਿਆ, 24 ਤੇ 25 2 ਦਿਨ ਬਾਕੀ ਨੇ, ਠੀਕ ਹੈ, ਤੇ ਇਹਨਾਂ ਵਿੱਚ ਹੋ ਸਕਦਾ ਜਿਹੜਾ ਕਾਰਵਾਈ ਹੋਣ ਦੇ ਆਸਾਰ ਨੇ, ਇੱਕ ਦਿਨ ਰਹੇਗਾ, ਠੀਕ ਹੈ। ਕਾਫੀ ਆਪਾਂ ਗੱਲ ਕਰੀਏ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਰਹਿ ਸਕਦਾ ਹੈ, ਮੀਂਹ ਹੋ ਸਕਦਾ ਟੁੱਟਵੇਂ ਕਾਰਵਾਈ ਰਹਿ ਸਕਦੇ, ਕਿਤੇ ਕਿਤੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਸਿਸਟਮ ਆਉਣਾ 27 ਤੋਂ ਲੈ ਕੇ, ਠੀਕ ਹੈ, 31 ਮਈ ਦੇ ਵਿਚਾਲੇ, ਇਹ ਸਿਸਟਮ ਕਾਫੀ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਪ੍ਰਭਾਵਿਤ ਕਰ ਸਕਦਾ। ਇਸ ਵਿੱਚ ਕਾਫੀ ਜਿਹੜੀਆਂ ਉਮੀਦਾਂ ਬਾਕੀ ਨੇ। ਤੇ ਬਾਕੀ ਜਿਹੜਾ ਹੁਣ 23, 24, 25 ਵਾਲਾ ਸਿਸਟਮ ਲੱਗਣਾ, ਠੀਕ ਹੈ, ਅੱਜ 24 ਤੇ ਕੱਲ 25, ਇਹ 2 ਦਿਨ ਰਹਿ ਗਏ ਨੇ ਤੇ ਇਹਨਾਂ ਵਿੱਚ ਇੱਕ ਦਿਨ ਖਾਸ ਰਹਿ ਸਕਦਾ, ਬਾਕੀ ਇੱਕ ਦਿਨ ਹੋ ਸਕਦਾ ਮਾੜੇ ਮੋਟੇ ਖੇਤਰ ਜਾਂ ਸਿਸਟਮ ਇੱਕ ਦਿਨ ਨਾ ਲੱਗੇ ਤੇ ਇੱਕ ਦਿਨ ਹੋ ਸਕਦਾ ਹੈ। ਕੁਝ ਖੇਤਰਾਂ ਵਿੱਚ ਜਾਂ ਆਪਾਂ ਗੱਲ ਕਰੀਏ ਬਹੁਤੇ ਖੇਤਰਾਂ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਹਨੇਰ ਝੱਖੜ ਜਿਹੜਾ ਹੋਵੇ ਕਾਫੀ ਖੇਤਰਾਂ ਵਿੱਚ ਪਹੁੰਚਣ ਦੇ ਆਸਾਰ ਨੇ ਤੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਠੀਕ ਹੈ। 40 ਡਿਗਰੀ ਟੈਂਪਰੇਚਰ ਜਿਹੜੇ ਰਿਕਾਰਡ ਕੀਤੇ ਜਾ ਰਹੇ ਨੇ ਪਿਛਲੇ 40 ਤੋਂ ਪਲੱਸ, ਯਾਨੀ ਕਿ 41, 42, ਕਿਤੇ ਕਿਤੇ 43, 44 ਡਿਗਰੀ ਵੀ ਜਿਹੜੇ ਦਰਜ ਕੀਤੇ ਗਏ ਨੇ। ਜਦੋਂ ਵੀ 40 ਪਲੱਸ ਤੋਂ ਪਹਿਲਾਂ ਵੀ 40 ਪਲੱਸ ਹੁੰਦੇ ਨੇ, ਠੀਕ ਹੈ, 41, 42 ਜਾਂ 40 ਤੋਂ ਜਿੰਨੇ ਵੀ ਪਲੱਸ ਹੁੰਦੇ ਨੇ, ਜ਼ਿਆਦਾ ਜਿਹੜੇ ਟੈਂਪਰੇਚਰ ਉੱਤੇ ਜਾਂਦੇ ਨੇ, ਠੀਕ ਹੈ। ਟੈਂਪਰੇਚਰ ਵਧਣ ਦੇ ਨਾਲ ਨਮੀ ਜਿਹੜੀ ਲਗਾਤਾਰ ਪਹੁੰਚ ਰਹੀ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਪਿਛਲੇ ਕਾਫੀ ਦਿਨਾਂ ਤੋਂ, ਤਾਂ ਲਗਾਤਾਰ ਨਮੀ ਵਧਣ ਦੇ ਨਾਲ ਅਚਾਨਕ ਦੁਪਹਿਰ ਸ਼ਾਮ ਦੇ ਆਸ ਟੈਂਪਰੇਚਰ ਜਦੋਂ ਵੀ ਵੱਧਦੇ ਨੇ, ਦੁਪਹਿਰ ਸ਼ਾਮ ਦੇ ਆਸ ਗਰਜ ਚਮਕ ਵਾਲੇ ਬੱਦਲ ਬਣਦੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤਾਂ ਬਾਕੀ ਕੋਈ ਵੀ ਆਪਾਂ ਨੂੰ ਅਪਡੇਟ ਮਿਲੇਗੀ, ਠੀਕ ਹੈ, ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।